ਹਰ ਇਨਸਾਨ ਨਾ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਨਾ ਕਦੇ ਟਰੇਨ ਦੇ ਵਿੱਚ ਜ਼ਰੂਰ ਸਫ਼ਰ ਕਰਦਾ। ਕਈ ਇਨਸਾਨ ਅਜਿਹੇ ਨੇ ਜਿਹੜੇ ਰੋਜ਼ਾਨਾ ਟਰੇਨ ਦੇ ਵਿੱਚ ਸਫ਼ਰ ਕਰਦੇ ਨੇ, ਜਿਨ੍ਹਾਂ ਦਾ ਆਉਣਾ ਜਾਣਾ ਸਾਰੀ ਜ਼ਿੰਦਗੀ ਹੈ ਟਰੇਨ ਦੇ ਨਾਲ ਜੁੜੀ ਹੁੰਦੀ ਹੈ। ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਡਿਊਟੀ 'ਤੇ ਜਾਂ ਕਿਸੇ ਆਪਣੀ ਰਿਸ਼ਤੇਦਾਰੀ ਵਿੱਚ ਆਪਾਂ ਟਰੇਨ ਦੇ ਵਿੱਚ ਜ਼ਰੂਰ ਸਫ਼ਰ ਕਰਦੇ ਹਾਂ। ਅੱਜ ਤੁਹਾਨੂੰ 10 ਨੁਕਤੇ ਮੈਂ ਦੱਸਣ ਲੱਗਿਆ, ਜੇ ਤੁਸੀਂ ਟਰੇਨ ਦੇ ਵਿੱਚ ਸਫ਼ਰ ਕਰਦੇ ਹੋ, ਜੇ ਤੁਹਾਨੂੰ ਇਹ ਗੱਲਾਂ ਪਤਾ ਹੋਣਗੀਆਂ ਤਾਂ ਤੁਸੀਂ ਟਰੇਨ ਦੇ ਵਿੱਚ ਸੁਖਾਲਾ ਸਫ਼ਰ ਕਰ ਸਕਦੇ ਹੋ। ਨੰਬਰ 1 ਤੇ, ਜਦੋਂ ਵੀ ਤੁਸੀਂ ਟਰੇਨ ਦੇ ਵਿੱਚ ਸਫ਼ਰ ਕਰਦੇ ਹੋ, ਉਹਦੇ ਵਿੱਚ ਪੁਲਿਸ ਮੁਲਾਜ਼ਮ ਹੁੰਦੇ ਆ। ਕਈ ਵਾਰੀ ਆਪਾਂ ਤੋਂ ਆ ਕੇ ਟਿਕਟ ਮੰਗਣ ਲੱਗ ਜਾਂਦੇ ਆ। ਕੋਈ ਵੀ ਪੁਲਿਸ ਮੁਲਾਜ਼ਮ ਹੈ ਜਿਹੜਾ ਤੁਹਾਡੀ ਟਰੇਨ ਦੀ ਟਿਕਟ ਨਹੀਂ ਮੰਗ ਸਕਦਾ ਸਿਵਾਏ ਟੀਟੀ ਤੋਂ। ਜੇਕਰ ਤੁਹਾਡੇ ਟੀਟੀ ਟਿਕਟ ਦੇਖਣੀ ਚਾਹੁੰਦਾ ਤਾਂ ਤੁਸੀਂ ਟੀਟੀ ਨੂੰ ਟਿਕਟ ਦਿਖਾ ਸਕਦੇ ਹੋ। ਕਿਸੇ ਵੀ ਪੁਲਿਸ ਮੁਲਾਜ਼ਮ ਨੂੰ ਤੁਸੀਂ ਟਿਕਟ ਨਹੀਂ ਦਿਖਾਉਣੀ, ਕਿਉਂਕਿ ਪੁਲਿਸ ਮੁਲਾਜ਼ਮ ਦਾ ਅਧਿਕਾਰ ਹੀ ਨਹੀਂ ਹੁੰਦਾ ਵੀ ਟਿਕਟ ਦੇਖਣ ਦਾ। ਇਹ ਅਧਿਕਾਰ ਸਿਰਫ ਟੀਟੀ ਕੋਲੇ ਹੁੰਦਾ। ਆਪਣੀ ਟਿਕਟ ਸਿਰਫ ਤੇ ਸਿਰਫ ਟੀਟੀ ਹੀ ਚੈੱਕ ਕਰ ਸਕਦਾ। ਨੰਬਰ 2 ਤੇ, ਜਦੋਂ ਤੁਸੀਂ ਰਾਤ ਨੂੰ 10 ਵਜੇ ਤੋਂ ਬਾਅਦ ਸਫ਼ਰ ਕਰ ਰਹੇ ਹੁੰਦੇ ਹੋ ਤਾਂ ਤੁਹਾਡੀ ਜਿਹੜੀ ਟਿਕਟ ਹੈ ਉਹ ਟੀਟੀ ਚੈੱਕ ਨਹੀਂ ਕਰ ਸਕਦਾ। ਕਿਉਂ? ਕਿਉਂਕਿ ਜੇਕਰ ਤੁਸੀਂ 10 ਵਜੇ ਤੋਂ ਪਹਿਲਾਂ ਟਰੇਨ ਦੇ ਵਿੱਚ ਚੜ੍ਹਦੇ ਹੋ ਤਾਂ ਤੁਸੀਂ ਟੀਟੀ ਨੂੰ ਤੁਹਾਡੇ ਟਿਕਟ ਹੈ ਜਿਹੜੀ ਉਹ ਨਹੀਂ ਦਿਖਾਉਣੀ, ਕਿਉਂਕਿ ਜਿਹੜਾ ਉਹ ਸਫ਼ਰ ਕਰਨ ਦਾ ਸਮਾਂ ਹੁੰਦਾ, ਸੌਣ ਦਾ ਸਮਾਂ ਹੁੰਦਾ। ਜੇਕਰ ਤੁਸੀਂ 10 ਵਜੇ ਤੋਂ ਬਾਅਦ ਸਫ਼ਰ ਕਰਦੇ ਹੋ ਤਾਂ ਤੁਹਾਡੀ ਜਿਹੜੀ ਟੀਟੀ ਆ ਟਿਕਟ ਚੈੱਕ ਕਰ ਸਕਦਾ। ਨੰਬਰ 3 ਤੇ, ਰੇਲਵੇ ਦੇ ਵਿੱਚ ਇੱਕ ਕਾਨੂੰਨ ਬਣਿਆ ਹੋਇਆ, ਜਦੋਂ ਵੀ ਆਪਾਂ ਟਰੇਨ ਦੇ ਵਿੱਚ ਸਫ਼ਰ ਕਰਦੇ ਹਾਂ ਤਾਂ ਆਪਾਂ ਭਾਰੀਆਂ ਚੀਜ਼ਾਂ ਚੱਕ ਲੈਂਦੇ ਹਾਂ। ਜੇਕਰ ਤੁਹਾਡੇ ਕੋਲੇ 70 ਕਿਲੋ ਤੋਂ ਵੱਧ ਵਜ਼ਨ ਹੈ ਤਾਂ ਤੁਹਾਨੂੰ ਜੁਰਮਾਨਾ ਹੋ ਸਕਦਾ। ਟਰੇਨ ਦੇ ਵਿੱਚ ਆਪਾਂ 70 ਕਿਲੋ ਤੱਕ ਹੀ ਵਜ਼ਨ ਲਿਜਾ ਸਕਦੇ ਹਾਂ। ਇਹ ਗਲਤੀ ਤੁਸੀਂ ਕਦੇ ਵੀ ਭੁੱਲ ਕੇ ਨਾ ਕਰਿਓ। ਨੰਬਰ 4, ਜੇਕਰ ਗਲਤੀ ਨਾਲ ਤੁਹਾਡਾ ਕੋਈ ਸਮਾਨ ਚੋਰੀ ਕਰਕੇ ਲੈ ਜਾਂਦਾ, ਚੱਕ ਕੇ ਲੈ ਜਾਂਦਾ, ਤਾਂ ਉਹਦੇ ਵਿੱਚ ਰੇਲਵੇ ਵਿਭਾਗ ਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਤੁਸੀਂ ਆਪਣੇ ਸਮਾਨ ਦੀ ਆਪ ਗੌਰ ਰੱਖਣੀ ਹੁੰਦੀ ਹੈ। ਨੰਬਰ 5, ਰਾਤ ਸਮੇਂ ਕੋਈ ਬੱਚਾ ਜਾਂ ਕੋਈ ਔਰਤ, ਭਾਵੇਂ ਕਿ ਉਹ ਬਗੈਰ ਟਿਕਟ ਹੈ, ਟਰੇਨ ਦੇ ਵਿੱਚ ਸਫ਼ਰ ਕਰ ਰਹੀ ਹੈ, ਟੀਟੀ ਉਸ ਨੂੰ ਟਰੇਨ ਦੇ ਵਿੱਚੋਂ ਨਹੀਂ ਉਤਾਰ ਸਕਦਾ। ਨੰਬਰ 7, 10 ਵਜੇ ਤੋਂ ਬਾਅਦ ਟਰੇਨ ਦੇ ਵਿੱਚ ਤੁਹਾਡੇ ਡੱਬੇ ਦੇ ਵਿੱਚ ਕੋਈ ਉੱਚੀ ਆਵਾਜ਼ ਦੇ ਵਿੱਚ ਗਾਣੇ ਗਾਉਂਦਾ ਜਾਂ ਉੱਚੀ ਆਵਾਜ਼ ਦੇ ਵਿੱਚ ਗੱਲਾਂ ਕਰਦਾ ਜਾਂ ਉੱਚੀ ਆਵਾਜ਼ ਦੇ ਵਿੱਚ ਕੋਈ ਮੋਬਾਈਲ ਸੁਣਦਾ, ਤਾਂ ਤੁਸੀਂ ਉਹਦੀ ਕੰਪਲੇਂਟ ਕਰ ਸਕਦੇ ਹੋ, ਕਿਉਂਕਿ ਰਾਤ ਨੂੰ 10 ਵਜੇ ਤੋਂ ਬਾਅਦ ਸਵਾਰੀਆਂ ਦੇ ਸੌਣ ਦਾ ਸਮਾਂ ਹੁੰਦਾ। ਨੰਬਰ 8, ਜੇਕਰ ਤੁਹਾਡੀ ਟਰੇਨ ਮਿਸ ਹੋ ਜਾਂਦੀ ਹੈ ਤਾਂ ਤੁਸੀਂ ਆਪਣਾ ਜਿਹੜਾ ਟਿਕਟ ਹੈ ਉਹ ਰਿਫੰਡ ਕਰਵਾ ਸਕਦੇ ਹੋ, ਜਾਂ ਤੁਸੀਂ ਟਰੇਨ ਦੇ ਵਿੱਚ ਨਹੀਂ ਚੜ੍ਹਨਾ ਚਾਹੁੰਦੇ, ਤੁਹਾਨੂੰ ਕੋਈ ਐਮਰਜੈਂਸੀ ਹੋ ਗਈ, ਤਾਂ ਤੁਹਾਡੀ ਜਿਹੜੀ ਉਹ ਟਿਕਟ ਹੈ ਰਿਫੰਡ ਹੋ ਸਕਦੀ ਹੈ ਕੁਝ ਪੈਸੇ ਕੱਟ ਕੇ। ਨੰਬਰ 9, ਜੇਕਰ ਕਿਸੇ ਕਾਰਨ ਤੁਸੀਂ ਟਰੇਨ ਦੇ ਵਿੱਚ ਆਪਣੇ ਸਟੇਸ਼ਨ ਤੋਂ ਚੜ੍ਹਨ ਦੇ ਵਿੱਚ ਅਸਫਲ ਹੋ ਜਾਂਦੇ ਹੋ, ਤਾਂ ਤੁਸੀਂ ਦੋ ਸਟੇਸ਼ਨ ਅੱਗੇ ਜਾ ਕੇ ਟਰੇਨ ਚੜ੍ਹ ਸਕਦੇ ਹੋ। ਤੁਹਾਡੀ ਜਿਹੜੀ ਸੀਟ ਹੈ ਬਕਾਇਦਾ ਤੌਰ 'ਤੇ ਤੁਹਾਨੂੰ ਮਿਲੂਗੀ, ਤੁਹਾਡੀ ਸੀਟ ਕੋਈ ਹੋਰ ਨਹੀਂ ਮਲਕ ਸਕਦਾ, ਦੱਬ ਸਕਦਾ। ਜੇਕਰ ਟਰੇਨ ਦੇ ਵਿੱਚ ਤੁਹਾਡਾ ਕੋਈ ਸਮਾਨ ਹੈ ਉਹ ਚੋਰੀ ਹੋ ਜਾਂਦਾ, ਤਾਂ ਤੁਸੀਂ ਰੇਲਵੇ ਵਿਭਾਗ ਨੂੰ 139, 139 ਦੇ ਉੱਪਰ ਕਾਲ ਕਰਕੇ ਆਪਣੀ ਕੰਪਲੇਂਟ ਲਿਖਾ ਸਕਦੇ ਹੋ। ਤੁਸੀਂ RPF ਭਾਵ ਰੇਲਵੇ ਪੁਲਿਸ ਫੋਰਸ ਨੂੰ 182 ਨੰਬਰ 'ਤੇ ਕਾਲ ਕਰਕੇ ਉਹਨਾਂ ਨੂੰ ਸੱਦ ਸਕਦੇ ਹੋ ਅਤੇ ਉਹਨਾਂ ਦੀ ਵੀ ਸਹਾਇਤਾ ਲੈ ਸਕਦੇ ਹੋ। ਜੇਕਰ ਮੇਰੇ ਵੱਲੋਂ ਦੱਸੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ, ਤਾਂ ਤੁਸੀਂ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।